ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੀ ਹਾਂ ਤੇ ਅੱਜ ਜਿਹੜੀ ਤੁਹਾਡੀ ਡਿਮਾਂਡ ਸੀਗੀ, ਉਹਦੇ ਲਈ ਅੱਜ ਮੈਨੂੰ ਯੂਨੀਅਨ ਦੇ ਕੁਝ ਮੈਂਬਰਸ ਮਿਲੇ ਸੀ, ਜਿਹਦੇ ਵਿੱਚ ਇਹ ਸੀਗਾ ਕਿ ਸੀਐਮ ਸਾਹਿਬ ਕੋਲੇ ਤੁਹਾਡੀ ਡਿਮਾਂਡਸ ਪਹੁੰਚਾਉਣ ਲਈ ਉਹਨਾਂ ਤੋਂ ਟਾਈਮ ਲਿਆ ਜਾਵੇ, ਜੋ ਕਿ ਅਸੀਂ ਤੁਹਾਡੇ ਲਈ ਲੈ ਲਿਆ ਹੈਗਾ। ਰਿਟਨ ਵਿੱਚ ਮੈਂ ਇਹ ਟਾਈਮ ਦੀ ਜਿਹੜੀ ਚਿੱਠੀ ਹੈ ਉਹ ਇਹਨਾਂ ਨੂੰ ਦੇ ਰਹੀ ਹਾਂ। ਟਾਈਮ ਜਿਹੜਾ 31 ਮਾਰਚ ਨੂੰ 12 ਵਜੇ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ ਤੁਸੀਂ ਸਾਰੇ ਮਿਲ ਸਕਦੇ ਹੋ ਸੀਐਮ ਸਾਹਿਬ ਨੂੰ। ਸੋ ਇਹੀ ਤੁਹਾਡੀ ਜਿਹੜੀ ਅੱਜ ਦੀ ਮੰਗ ਸੀ ਉਹ ਅਸੀਂ ਕਰ ਅਕਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਡੀਸੀ ਸਾਹਿਬ ਔਰ ਏਡੀਸੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜੋ ਸਾਡੀ ਮੰਗ ਹੈ ਸਰਕਾਰ ਦੇ ਸਾਹਮਣੇ ਰੱਖਣ ਲਈ ਸਾਨੂੰ ਇੱਕ ਮੌਕਾ ਦਿੱਤਾ ਜਾ ਰਿਹਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ ਕਿਤੇ ਨਾ ਕਿਤੇ ਸੁਣਵਾਈ ਲਈ ਡੀਸੀ ਸਾਹਿਬ ਔਰ ਏਡੀਸੀ ਸਾਹਿਬ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸਾਡੀ ਬਹੁਤ ਮਦਦ ਕੀਤੀ ਹੈ। ਪੁਲਿਸ ਵਾਲਿਆਂ ਤੇ ਸਾਨੂੰ ਭਰੋਸਾ ਨਹੀਂ, ਮਗਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸਾਡੀ ਮਦਦ ਕੀਤੀ ਹੈ ਐਫਆਈਆਰ ਤੇ ਵੀ, ਤੇ ਮੈਂ ਡੀਸੀ ਸਾਹਿਬ ਨੂੰ ਵੀ ਔਰ ਏਡੀਸੀ ਸਾਹਿਬ ਨੂੰ ਪਰਸਨਲੀ ਧੰਨਵਾਦ ਕਹਿੰਦੀ ਹਾਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੀ ਹਾਂ ਤੇ ਅੱਜ ਜਿਹੜੀ ਤੁਹਾਡੀ ਡਿਮਾਂਡ ਸੀਗੀ, ਉਹਦੇ ਲਈ ਅੱਜ ਮੈਨੂੰ ਯੂਨੀਅਨ ਦੇ ਕੁਝ ਮੈਂਬਰਸ ਮਿਲੇ ਸੀ, ਜਿਹਦੇ ਵਿੱਚ ਇਹ ਸੀਗਾ ਕਿ ਸੀਐਮ ਸਾਹਿਬ ਕੋਲੇ ਤੁਹਾਡੀ ਡਿਮਾਂਡਸ ਪਹੁੰਚਾਉਣ ਲਈ ਉਹਨਾਂ ਤੋਂ ਟਾਈਮ ਲਿਆ ਜਾਵੇ, ਜੋ ਕਿ ਅਸੀਂ ਤੁਹਾਡੇ ਲਈ ਲੈ ਲਿਆ ਹੈਗਾ। ਰਿਟਨ ਵਿੱਚ ਮੈਂ ਇਹ ਟਾਈਮ ਦੀ ਜਿਹੜੀ ਚਿੱਠੀ ਹੈ ਉਹ ਇਹਨਾਂ ਨੂੰ ਦੇ ਰਹੀ ਹਾਂ। ਟਾਈਮ ਜਿਹੜਾ 31 ਮਾਰਚ ਨੂੰ 12 ਵਜੇ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ ਤੁਸੀਂ ਸਾਰੇ ਮਿਲ ਸਕਦੇ ਹੋ ਸੀਐਮ ਸਾਹਿਬ ਨੂੰ। ਸੋ ਇਹੀ ਤੁਹਾਡੀ ਜਿਹੜੀ ਅੱਜ ਦੀ ਮੰਗ ਸੀ ਉਹ ਅਸੀਂ ਕਰ ਅਕਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਡੀਸੀ ਸਾਹਿਬ ਔਰ ਏਡੀਸੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜੋ ਸਾਡੀ ਮੰਗ ਹੈ ਸਰਕਾਰ ਦੇ ਸਾਹਮਣੇ ਰੱਖਣ ਲਈ ਸਾਨੂੰ ਇੱਕ ਮੌਕਾ ਦਿੱਤਾ ਜਾ ਰਿਹਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ ਕਿਤੇ ਨਾ ਕਿਤੇ ਸੁਣਵਾਈ ਲਈ ਡੀਸੀ ਸਾਹਿਬ ਔਰ ਏਡੀਸੀ ਸਾਹਿਬ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸਾਡੀ ਬਹੁਤ ਮਦਦ ਕੀਤੀ ਹੈ। ਪੁਲਿਸ ਵਾਲਿਆਂ ਤੇ ਸਾਨੂੰ ਭਰੋਸਾ ਨਹੀਂ, ਮਗਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸਾਡੀ ਮਦਦ ਕੀਤੀ ਹੈ ਐਫਆਈਆਰ ਤੇ ਵੀ, ਤੇ ਮੈਂ ਡੀਸੀ ਸਾਹਿਬ ਨੂੰ ਵੀ ਔਰ ਏਡੀਸੀ ਸਾਹਿਬ ਨੂੰ ਪਰਸਨਲੀ ਧੰਨਵਾਦ ਕਹਿੰਦੀ ਹਾਂ।